ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਤੁਹਾਨੂੰ ਪਤਾ ਹੀ ਹੈ, ਹੁਣ ਪੰਜਾਬ ਦੇ ਵਿੱਚ ਕਾਫੀ ਰਕਬੇ ਦੇ ਵਿੱਚ ਆਪਣੇ ਮੱਕੀਆਂ ਨੇ ਜਿਹੜੀਆਂ ਕਣਕ ਵਾਲੇ ਵੱਢ ਦੇ ਵਿੱਚ ਲੱਗਦੀਆਂ ਨੇ। ਬਹੁਤ ਸਾਰੀਆਂ ਹਾਈਬ੍ਰਿਡ ਕਿਸਮਾਂ ਨੇ ਜਿਹੜੀਆਂ ਆਉਂਦੀਆਂ ਨੇ, ਤੇ ਕਣਕ ਵਾਲੇ ਵੱਢ ਦੇ ਵਿੱਚ ਮੱਕੀ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਇਹ ਆਉਂਦੀ ਹੈ ਕਿਉਂਕਿ ਟੈਂਪਰੇਚਰ ਬਹੁਤ ਹਾਈ ਹੁੰਦਾ। ਇੱਕ ਤਾਂ ਮੱਕੀ ਨੂੰ ਆਪਣੀ ਨੂੰ ਸੁੰਡੀ ਬਹੁਤ ਪੈਂਦੀ ਹੈ, ਤੇ ਦੂਜੇ ਨੰਬਰ ਤੇ ਜੇ ਟੈਂਪਰੇਚਰ ਜ਼ਿਆਦਾ ਹਾਈ ਰਹਿੰਦਾ ਹੈਗਾ, ਮੱਕੀ ਆਪਣੀ ਗਰੋਥ ਨਹੀਂ ਕਰਦੀ ਹੁੰਦੀ। ਗਰੋਥ ਨਾ ਕਰਨ ਦਾ ਕਾਰਨ ਇਹ ਹੁੰਦਾ ਵੀ ਲੋ ਜ਼ਿਆਦਾ ਚੱਲਦੀ ਰਹਿੰਦੀ ਹੈ, ਓਨਾ ਪਾਣੀ ਆਪਾਂ ਤੋਂ ਪੂਰਾ ਨਹੀਂ ਹੁੰਦਾ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਲਈ ਅੱਜ ਇੱਕ ਇਹੋ ਜਿਹੀ ਚੀਜ਼ ਲੈ ਕੇ ਆਇਆ ਗਾ ਜਿਹਦੇ ਨਾਲ ਤੁਹਾਡੀ ਮੱਕੀ ਗਰੋਥ ਵੀ ਕਰੂਗੀ, ਟੈਂਪਰੇਚਰ ਤੋਂ ਵੀ ਮੱਕੀ ਆਪਣੀ ਜਿਹੜੀ ਉਹ ਬਚੀ ਰਹੂਗੀ। ਤਾਂ ਕਿਸਾਨ ਵੀਰੋ, ਦੇਖੋ, ਜਿਹੜੀ ਆਪਣੀ ਕਣਕ ਵਾਲੇ ਵੱਢ ਦੇ ਵਿੱਚ ਮੱਕੀ ਲਾਈ ਹੁੰਦੀ ਹੈਗੀ, ਹੁਣ ਤੁਸੀਂ ਆਪਣੀਆਂ ਮੱਕੀ ਦੇਖ ਸਕਦੇ ਹੋ, ਬਾਇਰ ਦੀ ਇਕਾਨਵੇਂ ਚੁਤਾਲੀ ਮੱਕੀ ਹੈ ਤੇ ਨਾਲ ਹੀ ਅੱਧਾ ਖੇਤ ਆਪਣਾ ਸਰੀਕਰ ਦੀ ਵੀਹ ਉਨਾਸੀ ਮੱਕੀ ਹੈ। ਆਹ ਜਿਹੜੀ ਮੱਕੀ ਤੁਸੀਂ ਦੇਖ ਰਹੇ ਹੋ ਇਕਾਨਵੇਂ ਚੁਤਾਲੀ ਹੈ, ਤਕਰੀਬਨ ਤੇਈ ਤੋਂ ਚੌਵੀ ਦਿਨ ਦੀ ਮੱਕੀ ਆਪਣੀ ਇਹ ਹੋ ਚੁੱਕੀ ਆ। ਚੌਵੀ ਦੀ ਲਾ ਲਓ ਤੁਸੀਂ, ਪੱਚੀ ਦੀ ਲਾ ਲਓ, ਕਿਉਂਕਿ ਪਾਣੀ ਦੇ ਹਿਸਾਬ ਦੇ ਨਾਲ ਆਪਾਂ ਮੱਕੀ ਲਾਉਣੇ ਹੁੰਦੇ, ਬਿਜਾਈ ਵਾਲਾ ਟਾਈਮ ਨਹੀਂ ਲਾ ਸਕਦੇ। ਜਿੱਦਣ ਪਾਣੀ ਲਾਇਆ, ਜਰਮੀਨੇਸ਼ਨ ਸ਼ੁਰੂ ਹੋਇਆ, ਉਹ ਮੱਕੀ ਹੁੰਦੀ ਪੱਚੀ ਕੁ ਦਿਨ ਦੀ ਮੱਕੀ ਤੁਸੀਂ ਲਾ ਸਕਦੇ ਹੋ ਆਪਣੀ। ਹੁਣ ਤੱਕ ਕਿਸਾਨ ਵੀਰੋ ਇਹਦੇ ਤੇ ਆਪਾਂ ਦੋ ਸਪਰੇਹਾਂ ਗਰੋਥ ਵਾਲੀਆਂ ਤੇ ਦੋ ਸੁੰਡੀ ਵਾਲੀਆਂ ਕਰ ਚੁੱਕੇ ਹਾਂ। ਤਾਂ ਕਿਸਾਨ ਵੀਰੋ, ਮੈਂ ਇੱਕ ਟਰਾਇਲ ਲਾਇਆ ਸੀਗਾ ਪਹਿਲਾਂ ਆਲੂ ਵਾਲੀ ਮੱਕੀ ਤੇ, ਤਾਂ ਚਲੋ ਆਪਾਂ ਤੋਂ ਨਹੀਂ ਲੱਗਿਆ ਕਿਉਂਕਿ ਲੇਟ ਹੋ ਗਏ। ਤਾਂ ਕਿਸਾਨ ਵੀਰੋ, ਮੈਂ ਜਦੋਂ ਇਹ ਮੱਕੀ ਆਪਣੀ ਵੀਹ ਕੁ ਦਿਨ ਦੀ ਮੱਕੀ ਹੋਈ ਆ ਤੇ ਮੈਂ ਇਹ ਮੱਕੀ ਦੇ ਉੱਪਰ ਕਿਸਾਨ ਵੀਰੋ ਗਰੋਥ ਵਾਲੀ ਸਪਰੇਅ ਕਰੀ ਹੈ, ਕਿਉਂਕਿ ਮੱਕੀ ਤੁਰਦੀ ਘੱਟ ਸੀਗੀ। ਤੇ ਮੱਕੀ ਕਿਸਾਨ ਵੀਰੋ ਦਿੱਕਤ ਕੀ ਆਉਂਦੀ ਆ, ਕਈ ਵਾਰ ਆਪਣੀ ਮੱਕੀ ਪੂਰੀ ਖੁਰਾਕ ਨਹੀਂ ਫਸਲ ਦੀ ਲੈ ਪਾਉਂਦੀ ਨੀਚੋਂ, ਕਿਉਂਕਿ ਰਹਿੰਦ ਖੂੰਹਦ ਵੀ ਵਿੱਚ ਵਾਹੁਣੀ ਪੈਂਦੀ ਆਪਾਂ ਨੂੰ, ਕਣਕ ਦੀ ਅੱਗ ਨਹੀਂ ਲਾ ਸਕਦੇ ਕਿਸਾਨ ਵੀਰ, ਤੇ ਬਾਕੀ ਡੀ ਏ ਪੀ ਵਗੈਰਾ ਕਿਤੇ ਘੱਟ ਵੱਧ ਪੈ ਜਾਂਦਾ, ਤੇ ਮੱਕੀ ਨੂੰ ਜਦੋਂ ਖੁਰਾਕ ਪ੍ਰੋਪਰ ਨਹੀਂ ਮਿਲਦੀ ਤਾਂ ਆਪਣੀ ਮੱਕੀ ਹੈ ਜਿਹੜੀ ਉਹ ਪੂਰੀ ਗਰੋਥ ਨਹੀਂ ਕਰਦੀ। ਜਦੋਂ ਮੱਕੀ ਦੀਆਂ ਜੜ੍ਹਾਂ ਪ੍ਰੋਪਰ ਗਰੋਥ ਕਰਦੀਆਂ ਨੇ, ਡੀ ਏ ਪੀ ਤੱਕ ਪਹੁੰਚਦੀਆਂ ਨੇ, ਫਿਰ ਉਹ ਪੂਰੀ ਵਧੀਆ ਗਰੋਥ ਆ ਜਿਹੜੀ ਕਰਨ ਲੱਗ ਜਾਂਦੇ ਨੇ। ਉਦੋਂ ਤੱਕ ਕਿਸਾਨ ਵੀਰੋ ਆਪਾਂ ਨੂੰ ਸਪਰੇਹਾਂ ਦਾ ਜਿਹੜਾ ਉਹਦੇ ਨਾਲ ਸਪਰੇਹਾਂ ਨਾਲ ਮੱਕੀ ਆਪਾਂ ਨੂੰ ਕ ਮੰਨ ਕੇ ਚਲੋ ਹਾਈਟ ਇਹਦੀ ਕਰਾਉਣੀ ਪੈਂਦੀ ਆ। ਤੇ ਸਪਰੇਹਾਂ ਕਿਸਾਨ ਵੀਰੋ ਆਪਾਂ ਤੁਹਾਨੂੰ ਦੱਸਿਆ ਹੀ ਹੋਇਆ ਵੀ ਸੁੰਡੀ ਵਾਲੀ ਆਪਾਂ ਸਪਰੇਅ ਹਮੇਸ਼ਾ, ਮੈਂ ਤੁਹਾਨੂੰ ਦੱਸਦਾ, ਆਪਾਂ ਐਮਾਮੈਕਟਨ ਬੈਂਜੋਏਟ ਇੱਕ ਪੁਆਇੰਟ ਨੌਂ ਪਰਸੈਂਟ ਈ ਸੀ ਹੀ ਕਰਦੇ ਹਾਂ। ਬਹੁਤ ਤਕੜਾ ਰਿਜ਼ਲਟ ਇਹਦਾ ਇਸ ਵਾਰ ਮਿਲ ਰਿਹਾ ਆਪਾਂ ਨੂੰ। ਤੇ ਪਾਣੀ ਤਕਰੀਬਨ ਕਿਸਾਨ ਵੀਰੋ ਡੇਢ ਸੌ ਤੋਂ ਦੋ ਸੌ ਲੀਟਰ ਪੱਕਾ ਲਾਓ।
ਤੇ ਦੂਜੀ ਕਿਸਾਨ ਵੀਰੋ ਗਰੋਥ ਵਾਲੀ ਦਵਾਈ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਕਿਸਾਨ ਵੀਰੋ ਲਿਆ ਇੱਕ ਕਿੱਲੇ ਦਾ ਡੇਢ ਕਿਲੋ ਯੂਰੀਆ ਬਰੀਕ, ਇੱਕ ਕਿਲੋ ਮੈਗਨੀਸ਼ੀਅਮ ਸਲਫੇਟ, ਇੱਕ ਕਿਲੋ ਜ਼ੀਰੋ ਬਵੰਜਾ ਚੌਂਤੀ ਤੇ ਨਾਲ ਕਿਸਾਨ ਵੀਰੋ ਆਪਾਂ ਇਹਦੇ ਪਾਇਆ ਬੋਰੋਨ ਅੱਸੀ ਗ੍ਰਾਮ ਇੱਕ ਏਕੜ ਦਾ, ਬਸ ਇਸ ਤੋਂ ਜ਼ਿਆਦਾ ਨਹੀਂ। ਤੇ ਕਿਸਾਨ ਵੀਰੋ ਤੁਸੀਂ ਯਕੀਨ ਨਹੀਂ ਮੰਨੋਗੇ, ਚੌਥੇ ਦਿਨ ਨੂੰ ਮੱਕੀ ਆਪਣੀ ਦੱਸਣ ਲੱਗ ਗਈ ਸੀ ਵੀ ਮੇਰੇ 'ਚ ਕੁਝ ਪਾਇਆ। ਇੰਨਾ ਤਕੜਾ ਰਿਜ਼ਲਟ ਇਹ ਚੀਜ਼ ਦਾ ਮਿਲਿਆ, ਬੋਰੋਨ ਸਪੈਸ਼ਲ। ਤੇ ਨਾਲ ਕਿਸਾਨ ਵੀਰੋ ਜਿਹੜੀ ਜ਼ੀਰੋ ਬਵੰਜਾ ਚੌਂਤੀ ਆ, ਉਹਦੇ 'ਚ ਦੇਖੋ ਬਵੰਜਾ ਪਰਸੈਂਟ ਆਪਾਂ ਨੂੰ ਫਾਸਫੋਰਸ ਮਿਲ ਗਈ, ਨਾਈਟ੍ਰੋਜਨ ਜ਼ੀਰੋ ਪਰਸੈਂਟ ਹੁੰਦੀ ਹੈ ਤਾਂ ਉਹ ਆਪਾਂ ਯੂਰੀਆ ਪਾ ਸਕਦੇ ਹਾਂ। ਤੇ ਜਿਹੜੀ ਕਿਸਾਨ ਵੀਰੋ ਚੌਂਤੀ ਪਰਸੈਂਟ ਪੋਟਾਸ਼ ਆ, ਇਹ ਆਪਣੀ ਮੱਕੀ ਨੂੰ ਹੀਟ ਵੇਵ ਤੋਂ ਵੀ ਥੋੜ੍ਹਾ ਮੋਟਾ ਬਚਾਉਂਦੀ ਹੈ ਤੇ ਮੱਕੀ ਨੂੰ ਜਿਹੜਾ ਟੈਂਪਰੇਚਰ ਹਾਈ ਰਹਿੰਦਾ ਹੈਗਾ ਜ਼ਿਆਦਾ, ਉਸ ਤੋਂ ਵੀ ਥੋੜ੍ਹੀ ਮੋਟੀ ਇਹਦੀ ਮੱਕੀ ਦੀ ਆਪਣੀ ਦੀ ਕੇਅਰ ਕਰਦੀ ਆ। ਕਿਸਾਨ ਵੀਰੋ ਜਿਹਨਾਂ ਦੀ ਮੱਕੀ ਨਹੀਂ ਚੱਲਦੀ, ਤੁਸੀਂ ਇੱਕ ਵਾਰ ਇਹ ਸਪਰੇਅ ਕਰਕੇ ਦੇਖੋ, ਜ਼ੀਰੋ ਬਵੰਜਾ ਚੌਂਤੀ ਪਲੱਸ ਬੋਰੋਨ ਅੱਸੀ ਗ੍ਰਾਮ ਪਲੱਸ ਇੱਕ ਤੋਂ ਲੈ ਕੇ ਡੇਢ ਕਿਲੋ ਯੂਰੀਆ ਤੇ ਇੱਕ ਕਿਲੋ ਮੈਗਨੀਸ਼ੀਅਮ ਸਲਫੇਟ। ਡੇਢ ਸੌ ਲੀਟਰ ਤੋਂ ਉੱਪਰ ਉੱਪਰ ਪਾਣੀ ਲਾਉਣਾ ਤੁਸੀਂ, ਉਸ ਤੋਂ ਨੀਚੇ ਪਾਣੀ ਨਹੀਂ ਲਾਉਣਾ। ਤੇ ਕਿਸਾਨ ਵੀਰੋ ਤੁਹਾਡੀ ਮੱਕੀ ਆ ਜਿਹੜੀ ਉਹ ਫਾਹੇ ਵੱਢਦੇ ਆਊਗੀ। ਤੁਸੀਂ ਦੇਖ ਲਓ ਆਪਣੀ ਮੱਕੀ ਦੀ ਕਿੰਨੀ ਚੰਗੀ ਗਰੋਥ ਹੋ ਰਹੀ ਆ। ਪਾਣੀ ਰੇਹ ਆਪਾਂ ਜਿਹੜਾ ਯੂਰੀਆ ਉਹ ਹਮੇਸ਼ਾ ਆਪਾਂ ਖਾਲ ਦੇ ਵਿੱਚ ਹੀ ਪਾਉਣੇ ਆ। ਦੋ ਯੂਰੀਏ ਲੱਗ ਚੁੱਕੇ ਨੇ ਹੁਣ ਤੱਕ ਮੱਕੀ ਨੂੰ, ਤੀਜਾ ਯੂਰੀਆ ਹੁਣ ਮੈਂ ਇਸ ਪਾਣੀ ਦੇ ਵਿੱਚ ਲਾ ਰਿਹਾ ਗਾ, ਦੋ ਇਸ ਤੋਂ ਪਹਿਲਾਂ ਲੱਗ ਚੁੱਕੇ ਨੇ। ਤੇ ਉਮੀਦ ਹੈ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਡੇ ਲਈ ਇਹ ਜਾਣਕਾਰੀ ਲੈ ਕੇ ਆਏ, ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਮੱਕੀ ਦੇ ਲਈ ਤੇ ਆਉਣ ਵਾਲੇ ਟਾਈਮ ਦੇ ਵਿੱਚ ਝੋਨੇ ਦੇ ਲਈ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਇਸੇ ਤਰ੍ਹਾਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ ਤੇ ਜ਼ਿਆਦਾ ਤੋਂ ਜ਼ਿਆਦਾ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।